ਆਓ ਅੱਜ ਤੁਹਾਨੂੰ ਮਿਲਾਉਂਦੇ ਹਾਂ ਸਤਨਾਮ ਸਿੰਘ ਰੱਖਰਾ ਨਾਲ, ਜੋ ਕਿ ਪੇਸ਼ੇ ਤੌਰ ਤੇ ਟੇਲਰ ਮਾਸਟਰ ਦਾ ਕੰਮ ਕਰਦੇ ਹਨ ਅਤੇ ਲੰਮੇ ਸਮੇਂ ਤੋਂ ਇਹਨਾਂ ਨੂੰ ਰੇਡੀਓ ਸੁਣਨ ਦਾ ਸ਼ੌਂਕ ਹੈ। ਰੇਡੀਓ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹਨ ਕਿ ਜਿੰਨਾ ਚਿਰ ਕੰਮ ਕਰਦੇ ਹਨ, ਨਾਲ ਨਾਲ ਰੇਡੀਓ ਵੀ ਸੁਣਦੇ ਹਨ ਅਤੇ ਆਕਾਸ਼ਵਾਣੀ ਦੇ ਸਟੇਸ਼ਨਾਂ ਉੱਪਰ ਅਕਸਰ ਸਤਨਾਮ ਸਿੰਘ ਰੱਖਰਾ ਦੀਆਂ ਫਰਮਾਇਸ਼ਾਂ ਰੇਡੀਓ 'ਤੇ ਆਉਂਦੀਆਂ ਰਹਿੰਦੀਆਂ ਹਨ, ਜਿਸ ਕਾਰਨ ਆਕਾਸ਼ਵਾਣੀ ਰੇਡੀਓ ਪਟਿਆਲਾ ਤੋਂ ਬੀਤੇ ਦਿਨੀਂ ਸਤਨਾਮ ਸਿੰਘ ਰੱਖਰਾ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਸਨਮਾਨ ਚਿੰਨ੍ਹ ਦੇ ਕੇ ਹੌਸਲਾ ਅਫਜ਼ਾਈ ਕੀਤੀ ਗਈ। ਚਾਹੇ ਅੱਜ ਦੇ ਯੁੱਗ ਅੰਦਰ ਰੇਡੀਓ ਬੀਤੇ ਸਮੇਂ ਦੀ ਇੱਕ ਕਹਾਣੀ ਬਣ ਕੇ ਰਹਿ ਗਿਆ ਹੈ, ਪਰੰਤੂ ਅੱਜ ਵੀ ਰੇਡੀਓ ਸੁਣਨ ਵਾਲੇ ਬਜ਼ੁਰਗ ਕਾਰੀਗਰ ਰੇਡੀਓ ਦੇ ਦੀਵਾਨੇ ਹਨ। ਉਹਨਾਂ ਦਾ ਕਹਿਣਾ ਹੈ ਕਿ ਰੇਡੀਓ ਇਕੱਲੇਪਨ ਦਾ ਅਹਿਸਾਸ ਨਹੀਂ ਹੋਣ ਦਿੰਦਾ। ਨਾਲੋਂ ਨਾਲ ਰੇਡੀਓ ਦੇ ਪ੍ਰੋਗਰਾਮ, ਖਬਰਾਂ, ਗੀਤ, ਸੰਗੀਤ ਆਦਿ ਸੁਣਦੇ ਰਹਿੰਦੇ ਹਨ ਅਤੇ ਨਾਲ ਨਾਲ ਆਪਣਾ ਹੱਥੀਂ ਕਾਰਜ, ਹੱਥੀਂ ਕਿਰਤ ਵੀ ਕਰਦੇ ਰਹਿੰਦੇ ਹਨ। ਰੇਡੀਓ ਸਾਨੂੰ ਅਨੋਖੀ ਸ਼ਕਤੀ ਪ੍ਰਦਾਨ ਕਰਕੇ ਸਾਡੇ ਜੀਵਨ ਨੂੰ ਸੁਖਦ ਅਹਿਸਾਸ ਪ੍ਰਦਾਨ ਕਰਦਾ ਹੈ।
ਇਹ ਜਿਹੜਾ ਮੈਨੂੰ ਸਨਮਾਨ ਮਿਲਿਆ ਹੈਗਾ, ਇਹ ਆਕਾਸ਼ਵਾਣੀ ਪਟਿਆਲਾ ਵੱਲੋਂ ਦਿੱਤਾ ਗਿਆ ਮੈਨੂੰ, ਕਿਉਂਕਿ ਤਕਰੀਬਨ 45 ਸਾਲ ਪੁਰਾਣਾ ਮੈਂ ਆਕਾਸ਼ਵਾਣੀ ਦਾ ਸਰੋਤਾ ਹਾਂ। 1974-75 ਦੇ ਵਿੱਚ ਮੈਂ ਆਕਾਸ਼ਵਾਣੀ ਦਾ ਸਫ਼ਰ ਸ਼ੁਰੂ ਕੀਤਾ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਤਕਰੀਬਨ ਲਗਾਤਾਰ ਜਾਰੀ ਹੈ। ਅਤੇ ਇਹ ਸਫ਼ਰ ਮੇਰਾ, ਮੇਰੀ ਜਿੰਦ ਅਤੇ ਜਾਨ ਮੇਰਾ ਰੇਡੀਓ ਹੈ, ਜਿਹੜਾ ਮੇਰੇ ਪਾਸ ਪਿਆ ਹੈਗਾ। ਇਹ ਰੇਡੀਓ ਮੈਨੂੰ ਇਕੱਲਾ ਮਹਿਸੂਸ ਨਹੀਂ ਹੋਣ ਦਿੰਦਾ ਗਾ। ਅਤੇ ਪਰ ਜਿਹੜੀ ਇਹ ਚੀਜ਼ ਹੈ ਵੀ ਇੱਕ ਇਹਦੇ ਨਾਲ ਆਪਣਾ ਮਾਈਂਡ ਫਰੀ, ਕੁਛ ਨਹੀਂ ਹੁੰਦਾ ਗਾ, ਨਾ ਕੋਈ ਦਿਮਾਗ ਨੂੰ ਥਕਾਵਟ ਆਵੇ। ਇਹ ਮੇਰਾ ਜੀਵਨ ਸਾਥੀ ਹੈ। ਅਤੇ ਮੈਂ ਤਾਂ ਬਜ਼ੁਰਗਾਂ ਨੂੰ ਵੀ ਬੇਨਤੀ ਕਰਦਾ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਤੁਸੀਂ ਆਕਾਸ਼ਵਾਣੀ ਨਾਲ ਜੁੜੋ, ਮੋਬਾਈਲਾਂ ਤੋਂ ਦੂਰ ਹੋਵੋ ਅਤੇ ਬਜ਼ੁਰਗਾਂ ਦੇ ਨਾਲ ਵੱਧ ਤੋਂ ਵੱਧ ਤੁਸੀਂ ਪਿਆਰ ਬਣਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜੇ ਮੋਬਾਇਲ ਵਗੈਰਾ ਇਹ ਤਾਂ ਅੱਜ ਕੱਲ੍ਹ ਦੀ ਜ਼ਿੰਦਗੀ ਨਾਲ ਹੀ ਸੀਮਿਤ ਰਹਿ ਜਾਂਦੇ ਹੈ, ਪਰ ਜਿਹੜਾ ਬਜ਼ੁਰਗਾਂ ਦਾ ਪਿਆਰ ਹੈ ਉਹ ਆਪਾਂ ਨੂੰ ਭਾਲਿਆ ਨਹੀਂ ਥਿਆਉਣਾ। ਆਪਾਂ ਆਪਦੇ ਧਿਆਨ ਕੰਮ ਕਰੀ ਜਾਈਦਾ, ਠੀਕ ਹੈ ਜੀ। ਕੋਈ ਦੂਸਰੀ ਰਾਏ ਨਹੀਂ ਗੀ, ਜੇ ਆਪਾਂ ਕੋਈ ਹੋਰ ਮੀਡੀਆ ਜਾਂ ਮੋਬਾਇਲ ਵੇਖੀਏ, ਉਹਦੇ ਨਾਲ ਆਪਣੇ ਕੰਮ ਵੀ ਆਪਣਾ ਛੁੱਟ ਜਾਂਦਾ ਹੈਗਾ ਅਤੇ ਸਮੇਂ ਦੀ ਬਰਬਾਦੀ ਹੁੰਦੀ ਹੈ। ਇਸ ਕਰਕੇ ਜਿਹੜਾ ਸਾਰਿਆਂ ਨੂੰ ਬੇਨਤੀ ਕਰਦਾ ਵੀ ਟੀਵੀ ਦਾ ਖਹਿੜਾ ਛੱਡੋ। ਜਿਹੜਾ ਵੀ ਬੰਦਾ ਆਕਾਸ਼ਵਾਣੀ ਜਲੰਧਰ ਜਾਂ ਕਿਸੇ ਵੀ ਰੇਡੀਓ ਚੈਨਲ ਦੇ ਨਾਲ ਜੁੜਿਆ ਵਾ, ਉਹ ਕਦੇ ਵਾਸਤੇ ਵੀ ਬਿਮਾਰ ਨਾ ਹੋਊਗਾ, ਠੀਕ ਹੈ ਜੀ। ਇਹਦੀ ਜਿਉਂਦੀ ਜਾਗਦੀ ਮਿਸਾਲ ਮੈਂ ਖੁਦ ਹਾਂ। ਮੈਂ ਸੁਬਾਹ 3 ਵਜੇ ਉੱਠ ਕੇ ਕੰਮ 'ਤੇ ਬੈਠ ਜਾਂਦਾ ਹੈਗਾ, ਸ਼ਾਮ ਦੇ 7 ਵਜੇ ਤੱਕ ਬੈਠਦਾ। ਮੈਂ ਬਿਲਕੁਲ ਨਹੀਂ ਸੌਂਦਾ ਗਾ, ਆਪਦੇ ਧਿਆਨ ਨਾਲ ਕੰਮ ਕਰੀ ਜਾਂਦਾ ਰੂਟੀਨ ਦੇ ਵਿੱਚ। ਹਾਂ, 1 ਵਜੇ ਮੈਂ ਰੋਟੀ ਦੀ ਛੁੱਟੀ ਕਰਦਾ 1 ਘੰਟੇ ਵਾਸਤੇ, ਪਰ ਸੌਂਦਾ ਨਹੀਂ ਗਾ, ਕਿਉਂਕਿ ਮੇਰਾ ਸਾਥੀ ਹੈ ਜਿਹੜਾ, ਇਹ ਹਮੇਸ਼ਾ ਮੈਨੂੰ ਕਹਿੰਦਾ ਵੀ ਤੁਸੀਂ ਹਰ ਵੇਲੇ ਐਕਟਿਵ ਰਹੋ, ਅਤੇ ਐਕਟਿਵ ਰਹਿ ਵੀ ਰਿਹਾ। ਇਹ ਮੇਰਾ ਪਿਛਲੇ 50 ਸਾਲ ਤੋਂ ਮੇਰਾ ਸਾਥ ਦੇ ਰਿਹਾ ਹੈਗਾ। ਇਸ ਕਰਕੇ ਵੀ ਮੈਂ ਤੁਹਾਨੂੰ ਵੀ ਪ੍ਰੇਰਿਤ ਕਰਦਾ ਹੈਗਾ ਵੀ ਤੁਸੀਂ ਵੱਧ ਤੋਂ ਵੱਧ ਰੇਡੀਓ ਸੁਣੋ।
ਅਤੇ ਫਾਲਤੂ ਪਾਸਾ ਦਾ ਧਿਆਨ ਹਟਾਓ। ਇਹਦੇ ਸਾਈਡ ਇਫੈਕਟ ਇਹ ਹੈ ਵੀ ਇੱਕ ਤਾਂ ਆਪਾਂ ਬੱਚੇ ਆ ਜਿਹੜੇ, ਉਹਨਾਂ ਦੀ ਨਿਗਾਹ ਕਮਜ਼ੋਰ ਹੋ ਰਹੀ ਹੈ, ਠੀਕ ਹੈ ਜੀ। 6-7 ਸਾਲ ਦੇ ਬੱਚੇ ਤੋਂ ਲੱਗ ਕੇ 11-12 ਸਾਲ ਦਾ ਬੱਚਾ ਕੋਈ ਲੈ ਲਓ, ਹਰੇਕ ਦੇ ਅੱਜ ਕੱਲ੍ਹ ਐਨਕਾਂ ਲੱਗੀਆਂ ਹੋਈਆਂ, ਠੀਕ ਹੈ। ਜੇ ਇਸ ਉਮਰ 'ਚ ਐਨਕਾਂ ਲੱਗ ਕੇ ਇੰਨੀ ਨਿਗਾਹ ਘੱਟ ਸਕਦੀ ਹੈ ਅਤੇ ਅਗਾਂਹ ਬੱਚਿਆਂ ਦਾ ਭਵਿੱਖ ਤੁਸੀਂ ਆਪ ਜਾਣਦੇ ਆ। ਮੋਬਾਇਲ ਆ ਜਿਹੜਾ, ਇਹ ਆਪਣੇ ਮਗਰੋਂ ਲਹਿਣਾ ਨਹੀਂ, ਅਤੇ ਜਿਹੜਾ ਰੇਡੀਓ ਹੈ ਇਹ ਆਪਣਾ ਸਾਥ ਦੇਊਗਾ, ਆਪਾਂ ਨੂੰ ਬਿਮਾਰੀਆਂ ਤੋਂ ਵੀ ਬਚਾਊਗਾ, ਠੀਕ ਹੈ। ਡਿਪਰੈਸ਼ਨ ਦਾ ਸ਼ਿਕਾਰ ਵੀ ਨਹੀਂ ਹੋਣ ਦਿੰਦਾ ਗਾ ਇਹ। ਦੇਖੋ, ਮੈਂ ਹੁਣ ਇਕੱਲਾ ਇਕੱਲਾ ਆਪਣੇ ਆਪ ਨੂੰ ਮਹਿਸੂਸ ਨਹੀਂ ਕਰ ਰਿਹਾ, ਕਿਉਂਕਿ ਮੇਰਾ ਆਕਾਸ਼ਵਾਣੀ ਰੇਡੀਓ ਮੇਰੇ ਨਾਲ ਬੈਠਾ। ਜੇ ਕੋਈ ਵੀ ਬਜ਼ੁਰਗ ਇਕੱਲਾ ਬੈਠਾ ਨਾ, ਉਹਨੂੰ ਜੇ ਤੁਸੀਂ ਉਹਦੇ ਨਾਲ ਗੱਲਬਾਤ ਨਹੀਂ ਵੀ ਕਰ ਸਕਦੇ, ਉਹਨੂੰ ਇੱਕ 500-700 ਹਜ਼ਾਰ ਦਾ ਰੇਡੀਓ ਲੈ ਕੇ ਦੇ ਦਿਓ, ਠੀਕ ਹੈ। ਉਸੇ ਨਾਲ ਹੀ ਉਹਦਾ ਟਾਈਮ ਪਾਸ ਹੋ ਜੂ, ਉਹ ਆਪਣੇ ਆਪ ਨੂੰ ਬਿਮਾਰ ਵੀ ਨਹੀਂ ਸਮਝੂਗਾ ਅਤੇ ਇਕੱਲਾ ਵੀ ਨਹੀਂ ਸਮਝੂਗਾ ਆਪਦੇ ਆਪ ਨੂੰ।